ਪਿਆਰੀ ਹਰ ਸੰਗਤ ਜੀਓ, ਦਾਸ ਆਪ ਜੀ ਨਾਲ ਜੋ ਲੇਖ ਸਾਂਝਾ ਕਰਨ ਜਾ ਰਿਹਾ ਹੈ, ਜਿਸ ਵੇਲੇ ਸਾਹਿਬ ਦਸ਼ਮੇਸ਼ ਪਿਤਾ ਜੀ ਨੇ ਅਨੰਦਪੁਰ ਛੱਡਿਆ ਤੇ ਮਾਤਾ ਗੁਜਰੀ ਜੀ ਦੇ ਗੁਰੂ ਗੋਬਿੰਦ ਪਾਤਸ਼ਾਹ ਨਾਲ ਸਵਾਲ ਜਵਾਬ ਹੁੰਦੇ ਨੇ, ਆਪ ਜੀ ਨੇ ਬੜੇ ਪ੍ਰੇਮ ਪੂਰਵਕ ਸਰਵਣ ਕਰਨਾ ਜੀ। ਗੁਜਰੀ ਕਹੇ ਹੁਣ ਚੱਲਣਾ ਕਿਹੜੇ ਰਾਹ, ਰਸਤਾ ਨਜ਼ਰ ਕੋਈ ਨਾ ਆਈਆ। ਕੀ ਬੰਧਨ ਲਵਾਂ ਬੰਧਾ, ਭਾਰ ਸਿਰ ਉਠਾਈਆ। ਗੋਬਿੰਦ ਕਿਹਾ ਮੈਂ ਸਭ ਕੁਛ ਜਾਣਾ ਲੁਟਾ, ਜਗਤ ਵਸਤ ਦੀ ਲੋੜ ਰਹੇ ਨਾ ਰਾਈਆ। ਸਭ ਨੂੰ ਖਾਲੀ ਹੱਥ ਦੇਣੇ ਵਿਖਾ, ਆਪ ਗੁਰਮੁਖਾਂ ਦੇ ਅੰਦਰ ਵੜ ਕੇ ਝੱਟ ਲੰਘਾਈਆ। ਜੇ ਕੋਈ ਪਿਆਰ ਨਾਲ ਆਪਣੀ ਮੁਹੱਬਤ ਦੇਵੇ ਖੁਆ, ਉਹਨੂੰ ਖਾ ਕੇ ਝੱਟ ਲੰਘਾਈਆ। ਤੂੰ ਅੱਜ ਤੋਂ ਮੇਰੀ ਨਹੀਂ ਨੂਰੀ ਮਾਂ, ਤੱਤਾਂ ਵਾਲੀ ਦਿਆਂ ਸਮਝਾਈਆ। ਮੇਰੀ ਉਸ ਨੇ ਪਕੜੀ ਬਾਂਹ। ਫਿਰ ਮਾਤਾ ਗੁਜਰੀ ਜੀ ਨੇ ਦਸ਼ਮੇਸ਼ ਪਿਤਾ ਦੀ ਬਾਂਹ ਫੜ ਲਈ। ਮੇਰੀ ਉਸ ਨੇ ਪਕੜੀ ਬਾਂਹ, ਜਿਸ ਨਾਲੋਂ ਨਾ ਹੋਵੇ ਜੁਦਾਈਆ। ਹੌਕੇ ਵਿੱਚ ਗੁਜਰੀ ਦੀ ਨਿਕਲ ਗਈ ਧਾਹ, ਹੱਥ ਛਾਤੀ ਉੱਤੇ ਰਖਾਈਆ। ਕਿਉਂ ਪੁਰੀ ਆਨੰਦ ਦਿੱਤਾ ਛੁਡਾ, ਦੁਹੱਤੜ ਮਾਰ ਕੇ ਦਿੱਤੀ ਦੁਹਾਈਆ। ਜਿਹੜਾ ਖੁਸ਼ੀਆਂ ਨਾਲ ਦਿੱਤਾ ਵਸਾ, ਉਹ ਆਪੇ ਦਿੱਤਾ ਢਾਈਆ। ਅੱਗੇ ਸਰਸਾ ਵਗੇ ਦਰਿਆ, ਪਵਨ ਠੰਡੀ ਨਾਲ ਰਲਾਈਆ। ਗੋਬਿੰਦ ਕਿਹਾ ਸਭ ਕੁਛ ਦੇ ਭੁਲਾ, ਹਵਸ਼ ਨਾ ਕੋਈ ਵਧਾਈਆ।
ਬੇੜੇ ਪਾਰ ਕਰਾਉਣ ਵਾਲਾ ਮੈਂ ਇੱਕੋ ਬੜਾ ਮਲਾਹ, ਜੋ ਆਦਿ ਜੁਗਾਦਿ ਪੱਤਣ ਤੇ ਬੈਠਾ ਨਜ਼ਰੀਂ ਆਈਆ। ਮੇਰੇ ਬਿਨਾਂ ਕਦੀ ਕੰਮ ਨਾ ਆਵੇ ਕਿਸੇ ਦੇ ਖੁਦਾ, ਪਰਮਾਤਮਾ ਮਿਲਣ ਕਿਸੇ ਨਾ ਆਈਆ। ਮੈਂ ਸ਼ਬਦ ਗੋਬਿੰਦ ਹੋ ਕੇ ਪਹਿਲੋਂ ਸਭ ਦਾ ਸਾਫ਼ ਕਰਾਂ ਰਾਹ, ਰਸਤਾ ਦਿਆਂ ਬਣਾਈਆ। ਫਿਰ ਉਹਨਾਂ ਲਵਾਂ ਉਠਾ ਜਿਨ੍ਹਾਂ ਆਪਣਾ ਰੰਗ ਚੜ੍ਹਾਈਆ। ਸੱਚ ਦੁਆਰੇ ਲਵਾਂ ਮਿਲਾ, ਮਿਲਣੀ ਹਰ ਜਗਦੀਸ਼ ਕਰਾਈਆ। ਤੈਨੂੰ ਅਗਲਾ ਲੇਖਾ ਦਿਆਂ ਸੁਣਾ, ਬਿਨਾਂ ਲਿਖ ਕੇ ਕਲਮ ਸ਼ਾਹੀਆ। ਜੋਤੀ ਜੋਤ ਸਰੂਪ ਹਰ, ਆਪ ਆਪਣੀ ਕਿਰਪਾ ਕਰ। ਮਿਹਰ ਨਜ਼ਰ ਨਾਲ ਇੱਕ ਉਠਾਈਆ। ਗੁਜਰੀ ਕਹੇ ਮੈਂ ਵੇਖਾਂ ਚਾਰ ਚੁਫੇਰ, ਅੰਤ ਅਖੀਰੀ ਧਿਆਨ ਲਗਾਈਆ। ਛੱਡਣ ਲੱਗਿਆ ਨਹੀਂ ਲੱਗੀ ਦੇਰ। ਵੀ ਵਸਾਉਣ ਨੂੰ ਤਾਂ ਬਹੁਤ ਸਮਾਂ ਲੱਗ ਗਿਆ, ਜਦੋਂ ਅਨੰਦਪੁਰ ਤਜਾਇਆ ਤਾਂ ਛੱਡਣ ਲੱਗਿਆ ਦੇਰ ਨਹੀਂ ਲੱਗੀ। ਧੁਰ ਦਾ ਹੁਕਮ ਦਿੱਤਾ ਸਮਝਾਈਆ। ਗੋਬਿੰਦ ਕਿਹਾ ਇਹ ਮੈਂ ਛੇੜੀ ਨਿੱਕੀ ਜਿਹੀ ਛੇੜ, ਛੇਕੜ ਸਭ ਨੂੰ ਦਿਆਂ ਖਪਾਈਆ। ਮੇਰਾ ਸਮਝੇ ਕੋਈ ਨਾ ਗੇੜ, ਲੱਖ ਚੁਰਾਸੀ ਰਿਹਾ ਪਵਾਈਆ। ਪੁਰਖ ਅਕਾਲ ਮੇਰੇ ਉੱਤੇ ਰੱਖਣੀ ਮਿਹਰ, ਮਹਿਬੂਬ ਇੱਕੋ ਨਜ਼ਰੀਂ ਆਈਆ। ਉਸ ਵੇਲੇ ਵੀ ਕਿੰਨੇ ਮਹਿਬੂਬ ਨਜ਼ਰ ਆਏ? ਇੱਕੋ ਹੀ। ਹੁਣ ਵੀ ਸਾਰੀ ਗੱਲ ਇੱਕ ਦੀ ਹੋਈ ਆ। ਆਦਿ ਜੁਗਾਦਿ ਇੱਕ ਦੀ ਗੱਲ ਰਹਿਣੀ ਹੈ, ਇੱਕ ਦੀ ਹੋਈ ਰਹੀ ਆ। ਆਦਿ ਵਿੱਚ ਵੀ ਆਦਿ ਪੂਰਨ, ਮੱਧ ਪੂਰਨ, ਅੰਤ ਪੂਰਨ ਪਰਮੇਸ਼ਰ ਹੈ। ਗੁਰਬਾਣੀ ਦਾ ਵੀ ਫਰਮਾਨ ਹੈ। ਮੈਂ ਕਿਸੇ ਦੀ ਚੱਲਣ ਦੇਣੀ ਨਹੀਂ ਜ਼ਬਰ ਜੇਰ, ਜੋਰੂ ਜਰ ਦੇਣਾ ਮੁਕਾਈਆ।
ਮੈਂ ਬੱਬਰ ਹੋਣਾ ਸ਼ੇਰ ਕਹਿਰ, ਘੇਰੇ ਵਿੱਚ ਰੱਖਾਂ ਲੁਕਾਈਆ। ਲੈਣੇ ਦੇਣੇ ਦੇਵਾਂ ਨਬੇੜ, ਝਗੜਾ ਦਿਆਂ ਚੁਕਾਈਆ। ਇਹ ਮੇਰੀ ਨਿੱਕੀ ਜਿਹੀ ਖੇਡ, ਪੂਰੀ ਆਨੰਦ ਤੋਂ ਸ਼ੁਰੂ ਕਰਾਈਆ। ਜੋਤੀ ਜੋਤ ਸਰੂਪ ਹਰ, ਆਪ ਆਪਣੀ ਕਿਰਪਾ ਕਰ। ਸਾਚਾ ਹੁਕਮ ਰਿਆ ਵਰਤਾਈਆ। ਗੁਜਰੀ ਦੇ ਅੰਦਰ ਆਇਆ ਇੱਕ ਉਤਸ਼ਾਹ, ਉੱਤਰ ਪੂਰਬ ਪੱਛਮ ਦੱਖਣ ਵੇਖ ਵਿਖਾਈਆ। ਨੇਤਰ ਹੰਝੂ ਦਿੱਤਾ ਵਖਾ, ਮੁਖ ਨਾਲ ਹੋਕਾ ਇੱਕ ਸੁਣਾਈਆ। ਉਸ ਵੇਲੇ ਗੋਬਿੰਦ ਰੁਮਾਲ ਚਿੱਟਾ ਹੱਥ ਦਿੱਤਾ ਫੜਾ, ਜਲ ਧਾਰ ਸਾਫ਼ ਕਰਾਈਆ। ਜੇ ਤੈਨੂੰ ਮਾਂ ਬਣਨ ਦਾ ਚਾਅ, ਦੂਜੀ ਵਾਰਾਂ ਫੇਰ ਵੀ ਨਾਲ ਮਿਲਾਈਆ। ਮੈਂ ਲੱਭਣਾ ਕਿਸੇ ਨਹੀਂ ਥਾਂ, ਐਵੇਂ ਕਰਨੀ ਨਹੀਂ ਝੂਠੀ ਹਾਂ। ਇਸ਼ਾਰੇ ਨਾਲ ਦ੍ਰਿੜਾਈਆ। ਮੈਂ ਅੰਦਰ ਅਗੰਮੀ ਰਹਾਂ, ਜਿੱਥੇ ਜੋਬਨ ਮਿਲਦਾ ਨਵਾਂ, ਬੁਢਾਪਾ ਰੂਪ ਨ ਕੋਈ ਬਦਲਾਈਆ। ਪੁਰਖ ਅਕਾਲ ਦੱਸੇ ਜੇ ਸਮਾਂ, ਜੇ ਹੁਕਮ ਕਰੇ ਤੇ ਭਗਤਾਂ ਸਭ ਕੁਛ ਦੇਵਾਂ। ਉਹ ਦਿੰਦਿਆਂ ਤੋਟ ਰਹੇ ਨਾ ਰਾਈਆ। ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ, ਸਾਚੀ ਕਰਨੀ ਕਰ ਕਮਾਈਆ। ਗੁਜਰੀ ਕਿਹਾ, ਮੈਨੂੰ ਅੰਦਰ ਭੁੱਲ ਗਈ ਇੱਕ ਜੰਜੀਰੀ, ਜਿਹੜੀ ਸੋਹਣੀ ਨਜ਼ਰੀਂ ਆਈਆ। ਗੋਬਿੰਦ ਕਿਹਾ, ਉਹਦੀ ਕੜੀ ਵੇਖ ਅਖੀਰੀ। ਕੜੀ ਕੜੀ ਜੋੜ ਕੇ ਇੱਕ ਜੰਜੀਰੀ ਬਣਦੀ ਆ, ਤੇ ਸਾਹਿਬ ਗੋਬਿੰਦ ਪਾਤਸ਼ਾਹ ਕਹਿੰਦੇ ਆ, ਉਹਦੀ ਅਖੀਰਲੀ ਕੜੀ ਵੇਖ। ਗੋਬਿੰਦ ਕਿਹਾ, ਉਹਦੀ ਕੜੀ ਵੇਖ ਅਖੀਰੀ, ਜੋ ਨਜ਼ਰ ਕਿਸੇ ਨਾ ਆਈਆ। ਜਿਸ ਵੇਲੇ ਮੇਰਾ ਪੁਰਖ ਅਕਾਲ ਮੇਰੇ ਨਾਲ ਆ ਗਿਆ ਤਕਦੀਰੀ, ਤਕਦੀਰ ਭਗਤਾਂ ਦੇ ਬਦਲਾਈਆ। ਕਿਸੇ ਦੀ ਰਹਿਣ ਨਹੀਂ ਦੇਣੀ ਮੀਰੀ ਪੀਰੀ, ਲੇਖੇ ਸਭ ਦੇ ਦੇਣੇ ਮੁਕਾਈਆ। ਭਗਤਾਂ ਨੂੰ ਵਿਖਾਉਣੀ ਨਹੀਂ ਕੋਈ ਗਲੀ ਭੀੜੀ, ਖੁੱਲੇ ਰਾਹ ਪਾਰ ਲੰਘਾਈਆ। ਭਗਤ ਨੂੰ ਵੀ ਭਗਤ ਹੋ ਕੇ ਰਹਿਣਾ ਚਾਹੀਦਾ। ਜੇ ਸੱਚੇ ਪਾਤਸ਼ਾਹ ਜੀ ਨੇ ਆਪਣੇ ਤੇ ਕਿਰਪਾ ਕੀਤੀ ਆ ਤਾਂ ਆਪਾਂ ਨੂੰ ਕਿਰਪਾ ਦੇ ਪਾਤਰ ਬਣੇ ਰਹਿਣਾ ਚਾਹੀਦਾ, ਬਣੇ ਰਹਿਣਾ ਚਾਹੀਦਾ। ਖੁੱਲੇ ਰਾਹ ਪਾਰ ਲੰਘਾਈਆ। ਕੀ ਹੋ ਗਿਆ ਜੇ ਬਲ ਕਰਕੇ ਪ੍ਰਹਲਾਦ ਨੂੰ ਤਾਰਨ ਦਾ ਬਹਾਨਾ ਬਣਾਇਆ ਕੀੜੀ। ਕੀੜੀ ਨਾ ਬਣ ਤੋ ਰਾਮਾ ਪ੍ਰਹਲਾਦ ਡੋਲ ਜਾਂਦਾ। ਜੇ ਉਹ ਰਾਮਾਂ ਦਾ ਰਾਮ, ਕਾਨਾਂ ਦਾ ਕਾਨ, ਅਕਾਲ ਪੁਰਖ ਕੀੜੀ ਰੂਪ ਧਾਰ ਕੇ ਨਾ ਆਉਂਦਾ ਤਾਂ ਪ੍ਰਹਲਾਦ ਨੂੰ ਸੋਝੀ ਨਹੀਂ ਸੀ ਹੋਣੀ। ਜਦੋਂ ਤੱਤੇ ਥੰਮ ਤੇ ਉਹਨੇ ਕੀੜੀ ਜਾਂਦੀ ਵੇਖੀ ਤਾਂ ਭੱਜ ਕੇ ਜਾ ਕੇ ਉਹਨੇ ਤੱਤੇ ਥੰਮ ਨੂੰ ਜੱਫੀ ਪਾ ਲਈ ਵੀ ਜੇ ਇਹ ਕੀੜੀ ਨੂੰ ਕੁਛ ਨਹੀਂ ਹੋਇਆ ਤਾਂ ਮੈਨੂੰ ਕੀ ਹੋਣਾ। ਇੱਕ ਭਗਤ ਦਾ ਵਿਸ਼ਵਾਸ ਹੋ ਗਿਆ। ਕੀ ਹੋ ਗਿਆ ਜੇ ਵਲ ਕਰਕੇ ਪ੍ਰਹਲਾਦ ਨੂੰ ਤਾਰਨ ਦਾ ਬਹਾਨਾ ਬਣਾਇਆ ਕੀੜੀ, ਉਸੇ ਕੀੜੀ ਨੇ ਮਾਛੀਵਾੜੇ ਵਿੱਚ ਆ ਕੇ ਮੇਰਾ ਖੇਲ ਵੇਖਣਾ ਅਖੀਰੀ, ਅਖੀਰ ਵਿੱਚ ਉਸੇ ਨੂੰ ਗੁਰਮੁਖ ਲੈਣਾ ਬਣਾਈਆ। ਲਾਲ ਸਿੰਘ ਹੇਰ ਉਹ ਕੀੜੀ ਦਾ ਰੂਪ ਧਾਰ ਕੇ ਆਇਆ ਸੀ ਪਹਿਲਾਂ। ਗੋਬਿੰਦ ਪਾਤਸ਼ਾਹ ਜਦੋਂ ਮਾਛੀਵਾੜੇ ਦੀ ਸੇਧ ਤੇ ਪਿਆ ਸੀ, ਜੌਂ ਦਾ ਇੱਕ ਦਾਣਾ ਲੈ ਕੇ ਆਇਆ ਸੀ ਉਹਦੇ। ਜੋਤੀ ਜੋਤ ਸਰੂਪ ਹਰ, ਆਪ ਆਪਣੀ ਕਿਰਪਾ ਕਰ, ਸੱਚ ਆਪਣੀ ਕਾਰ ਕਮਾਈਆ। ਗੁਜਰੀ ਕਿਹਾ ਮੇਰਾ ਅੰਦਰ ਰਹਿ ਗਿਆ ਇੱਕ ਦੁਪੱਟਾ, ਜੋ ਤੇਰੇ ਪਿਤਾ ਦਿੱਤਾ ਬਣਾਈਆ। ਗੋਬਿੰਦ ਕਿਹਾ ਮੈਂ ਉਸ ਦੇ ਕਾਰਨ ਮੁੜ ਕੇ ਆਵਾਂ ਨੱਠਾ, ਵੀ ਮੈਂ ਹੁਣ ਸ਼ਬਦੀ ਰੂਪ ਦੁਆਰਾ ਆਏਗਾ। ਅਚਰਜ ਖੇਲ ਬਣਾਈਆ। ਭੇਖ ਧਾਰਾਂ ਜਗਤ ਵਾਲਾ ਜੱਟਾਂ, ਜੱਟਾਂ ਜੂਟਾਂ ਸਮਝ ਕਿਸੇ ਨਾ ਆਈਆ। ਜਿਸ ਨੂੰ ਤੂੰ ਜਣਾਹੇ ਸੋਈ ਜਨ ਜਾਣੇ, ਹਰ ਗੁਣ ਸਦ ਹੀ ਆਖ ਬਖਾਣੇ। ਜੇ ਤੁਹਾਨੂੰ ਕਿਰਪਾ ਕਰਕੇ ਮਹਾਰਾਜ ਨੇ ਆਪਣੇ ਚਰਨੀ ਲਾਇਆ ਆਪਾਂ ਸਾਰਿਆਂ ਨੂੰ, ਆਪਾਂ ਰਹਿਮਤ ਦੇ ਪਾਤਰ ਬਣੇ ਰਹੀਏ। ਬੜੀ ਕਿਰਪਾ ਆਪਣੇ ਤੇ ਕੀਤੀ ਆ। ਜੇ ਬਾਕੀ ਸਾਰਾ ਸੰਸਾਰ ਇੱਧਰ ਉੱਧਰ ਭਟਕਦਾ ਫਿਰਦਾ ਹੈ, ਆਪਾਂ ਕਿਉਂ ਸਤਸੰਗ ਦੇ ਵਿੱਚ ਹਜ਼ੂਰ ਸ਼ਹਿਨਸ਼ਾਹ ਜੀ ਦੇ ਪਵਿੱਤਰ ਚਰਨਾਂ ਦੇ ਵਿੱਚ ਬੈਠੇ ਹਾਂ, ਨਿੱਘੀ ਗੋਦ ਦਾ ਆਨੰਦ ਮਾਣ ਰਹੇ ਹਾਂ, ਉਹਦੀ ਰਹਿਮਤ ਕਰਕੇ।
ਗੋਬਿੰਦ ਕਿਹਾ, ਮੈਂ ਉਸ ਦੇ ਕਾਰਨ ਮੁੜ ਕੇ ਆਵਾਂ ਨੱਠਾ। ਅਚਰਜ ਖੇਲ ਬਣਾਈਆ, ਭੇਖ ਧਾਰਾਂ ਜਗਤ ਵਾਲਾ ਜੱਟਾਂ, ਜੱਟਾਂ ਜੂਟਾਂ ਸਮਝ ਕਿਸੇ ਨਾ ਆਈਆ। ਓ ਗੁਰਮੁਖਾਂ ਦੇ ਹਿਰਦੇ ਫੱਟਾਂ, ਤੀਰ ਨਿਰਾਲਾ ਇੱਕ ਚਲਾਈਆ। ਬਸਤ ਮੋਲ ਕੇ ਅੰਦਰ ਘੱਤਾਂ, ਅਨਮੁੱਲੜੀ ਆਪ ਵਰਤਾਈਆ। ਲੱਖ ਚੁਰਾਸੀ ਕੋਲੋਂ ਬਚਾਂ, ਪੜਦੇ ਓਹਲੇ ਪੜਦਾ ਆਪੇ ਪਾਈਆ। ਜੋਤੀ ਜੋਤ ਸਰੂਪ ਹਰ, ਆਪ ਆਪਣੀ ਕਿਰਪਾ ਕਰ, ਸਾਚਾ ਹੁਕਮ ਇੱਕ ਸੁਣਾਈਆ। ਗੁਜਰੀ ਕਿਹਾ, ਮੇਰੇ ਅੰਤਰ ਇੱਕ ਪਿਆਸਾ, ਸੱਚ ਦਿਆਂ ਸਮਝਾਈਆ। ਕਿਹੜੀ ਪਿਆਸ ਸੀ ਮਾਤਾ ਗੁਜਰੀ ਜੀ ਦੇ ਅੰਦਰ? ਗੋਬਿੰਦ ਹੁਣ ਤੂੰ ਕਿਉਂ ਨਹੀਂ ਲੰਘਿਆ ਬਿਆਸਾ, ਚਾਰ ਯੁੱਗ ਦਾ ਲੇਖਾ ਦੇ ਦਰੜਾਈਆ। ਗੋਬਿੰਦ ਨੇ ਕਿਹਾ, ਕੀ ਕਿਹਾ ਸਾਹਿਬ ਗੋਬਿੰਦ ਪਾਤਸ਼ਾਹ ਨੇ? ਗੋਬਿੰਦ ਕਿਹਾ, ਇੱਕ ਕਦਮ ਚੁੱਕਣ ਨਾਲ ਪ੍ਰਭੂ ਦੇ ਭਗਤਾਂ ਨੂੰ ਪਵੇ ਘਾਟਾ, ਇਸੇ ਕਰਕੇ ਕਦਮ ਅੱਗੇ ਨਾ ਟਿਕਾਈਆ, ਇਸੇ ਕਰਕੇ ਕਦਮ ਨਾ ਅੱਗੇ ਟਿਕਾਈਆ। ਜਿਸ ਵੇਲੇ ਕਲਯੁਗ ਦੀ ਮੁਕਾਉਣੀ ਬਾਟਾ, ਝਗੜਾ ਮੁਕਾਉਣਾ ਲੁਕਾਈਆ। ਅਗੰਮੀ ਅੰਮ੍ਰਿਤ ਦਾ ਲਿਆਉਣਾ ਬਾਟਾ, ਗੁਰੂਆਂ ਪੈਗੰਬਰਾਂ ਸਿਰ ਉਠਾਈਆ। ਰਵਿਦਾਸ ਦਾ ਵੇਖ ਕੇ ਚੀਥੜ ਪਾਟਾ, ਪਾਰ ਬ੍ਰਹਮ ਦਾ ਮੇਲਾ ਲੈਣਾ ਮਿਲਾਈਆ। ਨਵਾਂ ਬਣਾ ਕੇ ਸਾਕਾ, ਸ਼ਾਖਿਆਤ ਕਰਾਂ ਰੁਸ਼ਨਾਈਆ। ਸ਼ਾਖ ਹੁੰਦਾ ਆਹਮੋ ਸਾਹਮਣੇ। ਸ਼ਾਖਿਆਤ ਕਰਾਂ ਰੁਸ਼ਨਾਈਆ। ਤੂੰ ਹੁਣ ਮੇਰਾ ਮੰਨ ਲੈ ਆਖਾ, ਅੱਗੇ ਅੱਖਰਾਂ ਵਾਲਾ ਗੋਬਿੰਦ ਫੱਟਿਆਂ ਉੱਤੇ ਸੌਣ ਵਾਲਾ, ਅੱਗੇ ਅੱਖਰਾਂ ਵਾਲਾ ਗੋਬਿੰਦ ਫੱਟਿਆਂ ਉੱਤੇ ਸੌਣ ਵਾਲਾ, ਖਾ ਪੀ ਕੇ ਨਹਾਉਣ ਵਾਲਾ, ਰਸਨਾ ਨਾਲ ਗਾਉਣ ਵਾਲਾ, ਫਾਰਸੀ ਪੜ੍ਹਾਉਣ ਵਾਲਾ, ਕਾਂਸ਼ੀ ਵਿੱਚ ਗੁਰਸਿੱਖ ਪਹੁੰਚਾਉਣ ਵਾਲਾ, ਹੱਥਾਂ ਵਿੱਚ ਕਿਤਾਬਾਂ ਫੜਾਉਣ ਵਾਲਾ, ਸਤਰਾਂ ਉੱਤੇ ਉਂਗਲਾਂ ਚਲਾਉਣ ਵਾਲਾ, ਵਰਕੇ ਉਲਟਾਉਣ ਵਾਲਾ, ਅਰਦਾਸੇ ਸਧਾਉਣ ਵਾਲਾ, ਫਿਰ ਕਦੇ ਨਾ ਆਈਆ। ਜੇ ਆਵਾਂ ਤੇ ਸਭ ਦਾ ਲੇਖਾ ਮੁਕਾਉਣ ਵਾਲਾ, ਇੱਕੋ ਪੁਰਖ ਅਕਾਲ ਦਾ ਢੋਲਾ ਗਾਉਣ ਵਾਲਾ, ਦੂਜਾ ਜਾਪ ਨਾ ਕੋਈ ਜਪਾਈਆ।
ਗਰੀਬ ਨਿਮਾਣਿਆਂ ਕੋਝਿਆਂ ਕਮਲਿਆਂ ਫੜ ਕੇ ਬਾਹੋਂ ਸੱਚਖੰਡ ਪਹੁੰਚਾਉਣ ਵਾਲਾ, ਜੂਹਾਂ ਜੰਗਲਾਂ ਦਾ ਗੇੜ ਮੁਕਾਈਆ, ਪੁਰੀ ਲੋਅ ਆਕਾਸ਼ ਪਤਾਲ ਬ੍ਰਹਮੰਡ ਖੰਡ ਹਿਲਾਉਣ ਵਾਲਾ, ਹਲੂਣਾ ਸ਼ਬਦ ਇੱਕ ਦਰੜਾਈਆ, ਰੁੱਸਿਆਂ ਨੂੰ ਮਨਾਉਣ ਵਾਲਾ, ਪੁੱਠਿਆਂ ਟੰਗਿਆਂ ਨੂੰ ਬਚਾਉਣ ਵਾਲਾ, ਲੰਗੜੇ ਅੰਧਿਆਂ ਨੂੰ ਰਾਹੇ ਪਾਉਣ ਚਲਾਉਣ ਵਾਲਾ, ਜਗਤ ਵਿਕਾਰਾਂ ਗੰਦੇ ਮੰਦਿਆਂ ਨੂੰ ਗੋਦੀ ਬਹਾਉਣ ਵਾਲਾ, ਬਿਨਾਂ ਬੰਦਗੀ ਤੋਂ ਬੰਦਿਆਂ ਨੂੰ ਬੰਦੇ ਬਣਾਉਣ ਵਾਲਾ, ਬਿਨਾਂ ਡੰਡਿਆਂ ਤੋਂ ਗੁਰਮੁਖ ਪ੍ਰੇਮ ਦੀ ਮੰਜ਼ਿਲ ਟਪਾਉਣ ਵਾਲਾ, ਪਾਰ ਬ੍ਰਹਮ ਆਪਣਾ ਰੰਗ ਵਿਖਾਈਆ। ਗੁਜਰੀ ਕਿਹਾ ਉਹ ਗੋਬਿੰਦ ਕਿਹੋ ਜਿਹਾ ਵੇਲਾ ਗੁਜਰਾ, ਮੇਰਾ ਅੰਦਰ ਦਏ ਦੁਹਾਈਆ। ਗੋਬਿੰਦ ਕਿਹਾ ਮੇਰਿਆਂ ਭਗਤਾਂ ਦਾ ਵੇਖੀ ਫੇਰ ਮੁਜਰਾ, ਮੁਝ ਮਿਲ ਕੇ ਮਿਲਣੀ ਭਗਵਾਨ ਨਾਲ ਕਰਾਈਆ। ਇਹਨਾਂ ਦਾ ਸੋਵੇ ਹੁਜਰਾ, ਜਿਨ੍ਹਾਂ ਨੂੰ ਹੁਜਤ ਕਰੇ ਲੁਕਾਈਆ। ਹਰ ਸੰਗਤ ਜੀਓ, ਜਦੋਂ ਆਪਾਂ ਚਿੱਟੇ ਵਸਤਰ ਪਾ ਕੇ ਸਤਸੰਗ 'ਚ ਜਾਂਦੇ ਆਉਂਦੇ ਹਾਂ, ਇਹ ਤਾਂ ਰੋਜ਼ ਹੀ ਤੁਰੇ ਰਹਿੰਦੇ ਆ, ਹੈਂ, ਇਹ ਪਤਾ ਨਹੀਂ ਕਿੱਥੇ ਜਾਂਦੇ ਚਿੱਟੇ ਕੱਪੜੇ ਪਾ ਕੇ। ਹੁਜਤਾਂ ਕਰਦੇ ਆ, ਭਗਵਾਨ ਨੂੰ ਵੀ ਹੁਜਤਾਂ ਹੁੰਦੀਆਂ। ਹਾਜ਼ਰ ਕੋ ਹੁਜਤੇ ਗੈਰ ਕੀ ਤਲਾਸ਼ ਹੋਤੀ ਹੈ, ਜਿਤਨਾ ਮਰਜ਼ੀ ਦੁਨੀਆ ਕੋ ਸਮਝਾ ਲਓ ਫਿਰ ਵੀ ਸੋਤੀ ਹੈ। ਜੋਤੀ ਜੋਤ ਸਰੂਪ ਹਰ, ਆਪ ਆਪਣੀ ਕਿਰਪਾ ਕਰ, ਸਾਚੀ ਕਰਨੀ ਕਾਰ ਕਮਾਈਆ। ਗੁਜਰੀ ਕਿਹਾ ਮੇਰੇ ਅੰਦਰ ਪੈਂਦਾ ਹੌਲ, ਹੌਲੀ ਹੌਲੀ ਦਿਆਂ ਜਣਾਈਆ। ਗੋਬਿੰਦ ਕਿਹਾ ਮੇਰਾ ਪੁਰਖ ਅਕਾਲ ਨਾਲ ਕੌਲ, ਦੁਸ਼ਟ ਦਮਨ ਦਿਆਂ ਦਰੜਾਈਆ। ਜਦੋਂ ਸਾਹਿਬ ਦਸਵੇਂ ਪਾਤਸ਼ਾਹ ਦੁਸ਼ਟ ਦਮਨ ਦੇ ਜਾਮੇ 'ਚ ਸੀ, ਕਦੇ ਭ੍ਰਿਗੀ ਰਿਸ਼ੀ ਦੇ ਜਾਮੇ 'ਚ ਸੀ, ਹੇਮਕੁੰਟ ਪਰਬਤ 'ਤੇ ਤਪੱਸਿਆ ਕੀਤੀ। ਹੇਮਕੁੰਟ ਪਰਬਤ ਹੈ ਜਹਾਂ ਸਪਤ ਸ੍ਰਿੰਗ ਸ਼ੋਭਤ ਹੈ ਤਹਾਂ। ਸਪਤ ਸ੍ਰਿੰਗ ਪਰਬਤ ਸੀ ਜਿਹੜਾ, ਉੱਥੇ ਉਹਨਾਂ ਨੇ ਤਪੱਸਿਆ ਕੀਤੀ ਸੀ। ਤੂੰ ਨਾ ਬਣ ਅਣਭੂਲ, ਅਗਲੀ ਅੱਖ ਖੁਲਾਈਆ, ਮੇਰਾ ਵਿਗੜਿਆ ਨਹੀਂ ਕੁਝ ਰਤੀ ਚੌਲ, ਕੋਟਾਂ ਗੁਣਾ ਬਹੁਤਾ ਨਜ਼ਰੀ ਆਈਆ। ਮੇਰਾ ਪ੍ਰਕਾਸ਼ ਹੋਣਾ ਉੱਪਰ ਧੌਲ, ਧਰਤੀ ਧਰਤ ਸ਼ੋਭਾ ਪਾਈਆ। ਹੁਣ ਮੈਂ ਸਿਰਫ ਪੰਜਾਂ ਨੂੰ ਦੇ ਕੇ ਜਾਣੀ ਪਹੁਲ, ਅੰਮ੍ਰਿਤ ਰੂਪ ਦਰਸਾਈਆ। ਜਿਸ ਵੇਲੇ ਸ਼੍ਰੀ ਭਗਵਾਨ ਨਾਲ ਮਿਲ ਕੇ ਆਵਾਂ ਭਗਤਾਂ ਕੋਲ, ਨੇੜੇ ਹੋ ਕੇ ਦਰਸ ਦਿਖਾਈਆ।
ਉਥੇ ਕੀ ਕੋਈ ਢੋਲੀ ਵਜਾਵੇ ਢੋਲ, ਡੱਗਿਆਂ ਨਾਲ ਡਾਂਕਾ ਨਾ ਕੋਈ ਖੜਕਾਈਆ। ਮੈਂ ਹਰ ਘਟ ਜਾਵਾਂ ਮੌਲ, ਇਹ ਮੇਰੀ ਬੇਪਰਵਾਹੀਆ। ਬਿਨ ਕੰਡਿਓਂ ਤੋਲ ਕੇ ਤੋਲ, ਆਪਣੇ ਤੱਕੜ ਦਿਆਂ ਚੜਾਈਆ। ਸਭ ਦਾ ਕਰਕੇ ਭਾਰ ਹੌਲ, ਆਪ ਭੱਜਾਂ ਵਾਹੂ ਦਾਈਆ। ਜੋਤੀ ਜੋਤ ਸਰੂਪ ਹਰ, ਆਪ ਆਪਣੀ ਕਿਰਪਾ ਕਰ, ਘਰ ਸਾਚੇ ਸ਼ੋਭਾ ਪਾਈਆ। ਘਰ ਸਾਚੇ ਸ਼ੋਭਾ ਪਾਈਆ।
ਤੋ ਪਿਆਰੀ ਹਰ ਸੰਗਤ ਜੀਓ, ਦਾਸ ਕਿਤੇ ਸਮਾਂ ਜ਼ਿਆਦਾ ਨਾ ਲੈ ਜਾਵੇ, ਮੈਂ ਆਪ ਜੀ ਦੇ ਨਾਲ।
ਸਿੰਘ ਵਿਸ਼ਨੂੰ ਭਗਵਾਨ ਦੀ ਜੈ।